ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਸਾਹਮਣੇ ਬਿਰਾਜਮਾਨ ਸਾਹਿਤਕਾਰ ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਸ਼ੇਰਪੁਰ ਸਾਹਿਤ ਸਭਾ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਬਹੁਤ ਹੀ ਭਾਵਪੂਰਤ ਢੰਗ ਦੇ ਨਾਲ ਅੱਜ ਦਾ ਸਮਾਗਮ ਰਚਿਆ ਤੇ ਇਸ ਸਮਾਗਮ ਦੇ ਵਿੱਚ ਸਾਡੇ ਸਮਿਆਂ ਦੇ ਵੱਡੇ ਕਿੱਸਾਕਾਰ ਸ਼ੇਰ ਸਿੰਘ ਸ਼ੇਰਪੁਰੀ ਜੀ ਨੂੰ ਵੀ ਸ਼ਰਧਾਂਜਲੀ ਅਰਪਿਤ ਕੀਤੀ ਹੈ ਅਤੇ ਉਹਨਾਂ ਨੂੰ ਸਮਰਪਿਤ ਸਮਾਗਮ ਹੈ। ਤੇ ਦੂਸਰਾ ਸੰਘਰਸ਼ੀ ਯੋਧਾ ਸੁਖਦੇਵ ਬੜੀ ਜੀ ਦੇ ਕਿਤਾਬ ਨੂੰ ਲੋਕ ਅਰਪਣ ਕੀਤਾ ਜਾਣਾ ਤੇ ਉਹਦੇ ਉੱਪਰ ਦੋ ਪੇਪਰ ਪੜ੍ਹੇ ਗਏ ਨੇ। ਬਹੁਤ ਹੀ ਢੰਗ ਦੇ ਨਾਲ ਉਹਨਾਂ ਦੀ ਵਿਆਖਿਆ ਕੀਤੀ ਗਈ ਹੈ ਤੇ ਡਾਕਟਰ ਤੇਜਾ ਸਿੰਘ ਤਿਲਕ ਨੇ ਤਾਂ ਬਹੁਤ ਹੀ ਅਦ੍ਰਿਸ਼ ਪਹਿਲੂਆਂ ਦੇ ਉੱਪਰ ਜਿਹੜੀ ਜਾਣਕਾਰੀ ਦਿੱਤੀ ਹੈ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ। ਤੇ ਉਹਨਾਂ ਦਾ ਧੰਨਵਾਦ ਇਸ ਲਈ ਵੀ ਕਰਦਾ ਕਿ ਉਹਨਾਂ ਨੇ ਬਹੁਤ ਹੀ ਅਣਗੌਲੇ ਪੱਖਾਂ ਦੇ ਉੱਪਰ, ਸਾਹਿਤ ਦੇ ਜਿਹੜੇ ਅਣਗੌਲੇ ਪੱਖ ਨੇ, ਅਣਗੌਲੇ ਸਾਹਿਤਕਾਰ ਨੇ, ਉਹਨਾਂ ਨੂੰ ਸਾਂਭਣ ਦੇ ਲਈ ਤੇ ਉਹਨਾਂ ਨੂੰ ਅੱਗੇ ਲਿਆਉਣ ਦੇ ਲਈ ਬਹੁਤ ਨਿਰੰਤਰ ਯੋਗਦਾਨ ਪਾ ਰਹੇ ਨੇ, ਹੁਣ ਵੀ ਪਾ ਰਹੇ ਨੇ। ਤੇ ਅਸੀਂ ਚਾਹੁੰਦੇ ਹਾਂ ਕਿ ਇਹ ਲਗਾਤਾਰ ਇਸ ਤਰ੍ਹਾਂ ਦਾ ਕਾਰਜ ਕਰਦੇ ਰਹਿਣ। ਹੁਣ ਜਿਸ ਤਰ੍ਹਾਂ ਕਿ ਸੁਖਦੇਵ ਸਿੰਘ ਔਲਖ ਨੇ ਇਹ ਪੁਸਤਕ ਐਡਿਟ ਕੀਤੀ ਹੈ, ਨਾਲ ਡਾਕਟਰ ਬਲਜਿੰਦਰ ਰਿਸ਼ੀ ਜੀ, ਇਹ ਵੀ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਸੁਖਦੇਵ ਸਿੰਘ ਔਲਖ ਆਪਦਾ ਕਿਰਤ ਕਰਦੇ ਨੇ, ਕੰਮ ਕਰਦੇ ਹੋਏ ਇਸ ਤਰ੍ਹਾਂ ਦਾ ਵੱਡਾ ਪ੍ਰੋਜੈਕਟ ਨਿਭਾਉਣਾ ਬਹੁਤ ਵੱਡਾ ਹੈ। ਜਿਹੇ ਜਿਹੇ ਕਾਰਜ ਯੂਨੀਵਰਸਿਟੀਆਂ ਨੂੰ ਕਰਨੇ ਬਣਦੇ ਨੇ, ਹੋਰ ਜਿਹੜੀਆਂ ਸਰਕਾਰੀ ਸੰਸਥਾਵਾਂ ਨੇ ਉਹਨਾਂ ਨੂੰ ਕਰਨਾ ਬਣਦਾ, ਪਰੰਤੂ ਉਹ ਪਿਛਲੇ ਸਮੇਂ ਤੋਂ ਆਪਾਂ ਦੇਖਿਆ ਜਾਵੇ ਤਾਂ ਉਹਨਾਂ ਦੇ ਉੱਪਰ ਕੁਝ ਖਾਸ ਵਰਗਾਂ ਦਾ ਏਕਾਧਿਕਾਰ ਹੋ ਚੁੱਕਿਆ, ਜਿਨ੍ਹਾਂ ਦਾ ਖੋਜ ਦੇ ਨਾਲ, ਸਾਹਿਤ ਦੇ ਨਾਲ, ਸੱਭਿਆਚਾਰ ਦੇ ਨਾਲ ਕੋਈ ਸੰਬੰਧ ਨਹੀਂ, ਸਿਰਫ ਆਪਣੇ ਆਪਣੇ ਹਿੱਤਾਂ ਦੀ ਪੂਰਤੀ ਦੇ ਲਈ ਉਹ ਕਾਰਜਸ਼ੀਲ ਨੇ। ਇਹ ਤਾਂ ਇੰਨਾ ਸ਼ੁਕਰ ਹੈ ਕਿ ਸਾਡੀਆਂ ਸਾਹਿਤਕ ਸਭਾਵਾਂ, ਸਾਹਿਤਕ ਜਥੇਬੰਦੀਆਂ, ਕੇਂਦਰੀ ਪੰਜਾਬੀ ਲੇਖ ਸਭਾ ਇਸ ਤਰ੍ਹਾਂ ਦੇ ਕਾਰਜ ਕਰ ਰਹੇ ਨੇ, ਨਹੀਂ ਤਾਂ ਮਤਲਬ ਇਹ ਨਹੀਂ ਹੈ ਜਿੰਨਾ ਸਾਹਿਤ ਅਸੀਂ ਸਾਡੀਆਂ ਸਾਹਿਤ ਸਭਾਵਾਂ ਦੇ ਵਿੱਚ ਰਚਿਆ ਜਾ ਰਿਹਾ, ਅਣਗੌਲੇ ਪੱਖਾਂ ਨੂੰ ਸੰਭਾਲਿਆ ਜਾ ਰਿਹਾ, ਇਹਨਾਂ ਦਾ ਤਾਂ ਉਹਨਾਂ ਨੇ ਬਿਲਕੁਲ ਹੀ ਨੇੜੇ ਵੀ ਨਹੀਂ ਲੱਗਣ ਦੇਣਾ ਤੇ ਇੱਕ ਖਾਸ ਯੋਜਨਾਬੰਦੀ ਦੇ ਨਾਲ ਇੱਕ ਪਾਸੇ ਧੱਕਿਆ ਜਾ ਰਿਹਾ। ਜਿਸ ਤਰ੍ਹਾਂ ਕਿ ਇਹ ਵੀ ਕਿਹਾ ਜਾਂਦਾ ਹੈ ਕਿ ਇਨਕਲਾਬੀ ਦੇ ਵਚਨ ਨੇ, ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ ਕਿ ਮੈਂ ਕਬਰਸਤਾਨ 'ਚ ਅਜਿਹੇ ਲੋਕਾਂ ਦੀਆਂ ਕਬਰਾਂ ਵੀ ਦੇਖੀਆਂ ਨੇ ਜਿਨ੍ਹਾਂ ਨੇ ਇਸ ਕਰਕੇ ਸੰਘਰਸ਼ ਨਹੀਂ ਕੀਤਾ ਕਿ ਕਿਤੇ ਮਾਰੇ ਨਾ ਜਾਈਏ। ਹੁਣ ਸੰਘਰਸ਼ੀਲ ਯੋਧੇ ਬਾਰੇ ਸੁਖਦੇਵ ਔਲਖ ਹੋਰਾਂ ਨੇ ਕੰਮ ਕੀਤਾ, ਅਸੀਂ ਇਹਨਾਂ ਨੂੰ ਨਮਨ ਕਰਦੇ ਹਾਂ, ਇਹਨਾਂ ਨੂੰ ਸਲੂਟ ਕਰਦੇ ਹਾਂ ਕਿਉਂਕਿ ਆਪਣਾ ਕੰਮ ਕਰਦੇ ਹੋਏ ਇਸ ਤਰ੍ਹਾਂ ਦੇ ਖੋਜ ਕਾਰਜ ਕਰਨੇ ਤੇ ਸੰਭਾਲਣਾ ਇਹ ਬਹੁਤ ਵੱਡੀ ਪ੍ਰਾਪਤੀ ਹੈ ਤੇ ਬਹੁਤ ਵੱਡਾ ਯੋਗਦਾਨ ਹੈ। ਇਸੇ ਤਰ੍ਹਾਂ ਸ਼ੇਰਪੁਰੀ ਜੀ ਜਿਹੜੇ ਇਹਨਾਂ ਨੇ ਕਿੱਸਾ ਕਾਵਿ ਦੀ ਪੁਨਰ ਸੁਰਜੀਤੀ ਕੀਤੀ ਸਾਡੇ ਮਾਲਵਾ ਸਾਹਿਤ ਦੇ ਵਿੱਚ, ਉਹਨਾਂ ਨੇ ਬਹੁਤ ਵੱਡੀਆਂ ਵਧੀਆ ਕਿੱਸੇ ਲਿਖੇ ਤੇ ਨਵੇਂ ਪੱਖ ਤੋਂ ਉਹਦੇ ਲਈ ਇੱਕ ਵੱਖਰਾ ਵਰਤਾਂਤ ਵੀ ਸਿਰਜਿਆ ਤੇ ਉਹਨਾਂ ਨੇ ਕਿੱਸਾ ਕਾਵਿ ਨੂੰ ਬਹੁਤ ਵੱਡੀ ਦੇਣ ਦਿੱਤੀ ਹੈ।
ਪਰ ਪਿਛਲੇ ਸਮੇਂ ਤੋਂ ਜਿਵੇਂ ਕਿ ਆਪਾਂ ਦੱਸ ਹੀ ਰਹੇ ਹਾਂ ਕਿ ਜਿਹੜਾ ਐਲੀਟ ਵਰਗ ਬਣ ਚੁੱਕਿਆ, ਜਿਹੜਾ ਕਿ ਯੂਨੀਵਰਸਿਟੀਆਂ ਦੇ ਉੱਪਰ ਕਾਬਜ਼ ਨੇ ਜਾਂ ਉੱਥੇ ਅਦਾਰਿਆਂ ਦੇ ਉੱਪਰ ਕਾਬਜ਼ ਨੇ, ਉਹਨਾਂ ਨੂੰ ਇਸ ਪੱਖ ਨਾਲ ਕੋਈ ਸੰਬੰਧ ਨਹੀਂ। ਮੈਂ ਆਪਣੀ ਇੱਕ ਤਜਰਬਾ ਤੁਹਾਡੇ ਨਾਲ ਸਾਂਝਾ ਕਰਦਾ। ਮੈਂ ਭਾਸ਼ਾ ਵਿਭਾਗ ਦੇ ਵਿੱਚ ਸੀ, ਉਦੋਂ ਅਸੀਂ ਇੱਕ ਜਨ ਸਾਹਿਤ ਦਾ ਅੰਕ ਕੱਢਣਾ ਸੀ ਭਗਤ ਰਵਿਦਾਸ ਜੀ ਦੇ ਉੱਪਰ। ਅਸੀਂ ਉਹਦੀਆਂ ਚਿੱਠੀਆਂ ਪਾਈਆਂ ਵੀ ਇਹਦੇ ਬਾਰੇ ਰਚਨਾਵਾਂ ਭੇਜੋ। ਇੱਕ ਯੂਨੀਵਰਸਿਟੀ ਦਾ ਬਹੁਤ ਵੱਡਾ ਵਿਦਵਾਨ, ਉਹਨੂੰ ਵੀ ਭੇਜੀ, ਹੈੱਡ ਸੀ ਵਿਭਾਗ ਦਾ, ਉਹਨੇ ਬਹੁਤ ਵੱਡੀ ਚਿੱਠੀ, ਹਾਲਾਂਕਿ ਉਹਦੇ ਬਾਰੇ ਜਿਹੜੀ ਯੋਜਨਾਬੰਦੀ ਬਣਾਈ ਗਈ ਸੀਗੀ, ਸਾਡੇ ਵਿਭਾਗ ਦੇ ਡਾਇਰੈਕਟਰ ਮੋਹਨ ਰਾਮ ਬੰਗਾ ਸੀ, ਉਹ ਦਲਿਤ ਸੀ, ਉਹਨਾਂ ਦੀ ਇੱਛਾ ਸੀ ਵੀ ਇਹ ਕੱਢਿਆ ਜਾਵੇ। ਅਸੀਂ ਚਲੋ ਸਾਰੀ ਪਲੈਨਿੰਗ ਬਣਾ ਕੇ ਪੂਰੀ ਤਿਆਰੀ ਨਾਲ ਅਸੀਂ ਉਹ ਅੰਕ ਸ਼ੁਰੂ ਕੀਤਾ ਤੇ ਉਹ ਯੂਨੀਵਰਸਿਟੀ ਦੇ ਵਿਦਵਾਨ ਪ੍ਰੋਫੈਸਰ ਤੇ ਹੈੱਡ ਆਫ the department, ਉਹਨਾਂ ਨੇ ਚਿੱਠੀ ਲਿਖਤੀ, ਕਹਿੰਦੇ ਇਹ ਤਾਂ ਤੁਸੀਂ ਬਹੁਤ ਗਲਤ ਕੰਮ ਕਰ ਰਹੇ ਹੋ, ਭਗਤ ਬਾਣੀ ਦਾ ਤੇ ਗੁਰਮਤਿ ਦਾ ਤਾਂ ਬਹੁਤ ਹੀ ਵਖਰੇਵਾਂ ਹੈ। ਵੀ ਜਿਹੜੇ ਵੱਡੇ ਉਹ ਨੇ ਨਾ, ਉਹ ਇੱਕ ਇਸ ਤਰ੍ਹਾਂ ਬੰਦੇ ਨੂੰ ਡਰਾਉਂਦੇ ਨੇ, ਇੱਕ ਗਲਬਾ ਪੈਦਾ ਕਰਦੇ ਨੇ ਦੂਸਰੇ ਦੇ ਉੱਪਰ ਵੀ ਡਰਾ ਕੇ ਅਸੀਂ ਆਪਣੀ ਸੋਵਰੈਂਟੀ ਕਾਇਮ ਕਰ ਲਈ, ਬਾਕੀ ਤਾਂ ਕੁਛ ਨਹੀਂ, ਤੁਹਾਨੂੰ ਨਹੀਂ ਪਤਾ ਹੈ। ਹੁਣ ਇਹ ਵੀ ਤੁਸੀਂ ਦੇਖੋਗੇ ਜਿੰਨਾ ਕੁ ਕੁਛ ਇੱਥੇ ਜਿਹੜੀਆਂ ਵਧੀਆ ਕਵਿਤਾਵਾਂ, ਵਧੀਆ ਰਚਨਾਵਾਂ ਪੜ੍ਹੀਆਂ ਗਈਆਂ ਨੇ, ਇਹਨਾਂ ਨੂੰ ਮੇਰਾ ਖਿਆਲ ਨਹੀਂ ਵੀ ਤੁਹਾਨੂੰ ਵੱਡੇ ਸ਼ਹਿਰਾਂ ਜਾਂ ਵੱਡੀਆਂ ਅਕਾਦਮੀਆਂ ਜਾਂ ਵੱਡੀ ਜਗ੍ਹਾ ਦੇ ਉੱਪਰ ਮੇਰੇ ਖਿਆਲ ਕੋਈ ਸਥਾਨ ਨਹੀਂ ਦਿੰਦੇ ਹੋਣਗੇ, ਕਿਸੇ ਜਗ੍ਹਾ ਤੇ ਦਿੱਤਾ ਨਹੀਂ ਜਾ ਰਿਹਾ ਜਿੰਨੀ ਵਧੀਆ ਰਚਨਾ ਇੱਥੇ ਹੈ, ਕਿਉਂਕਿ ਕੁਛ ਬੰਦਿਆਂ ਦੀ ਮੋਨੋਪੋਲੀ ਹੈ, ਉਹ ਉੱਥੇ ਹੀ ਕੇਂਦਰਿਤ ਰਹਿੰਦੇ ਨੇ ਤੇ ਆਪਣੇ ਆਪ ਦੇ ਵਿੱਚ ਹੀ ਇਸ ਦੀ ਐਕਸਪਲੋਇਟੇਸ਼ਨ ਹੋ ਰਹੀ ਹੈ। ਤੇ ਉਹ ਬੰਦੇ ਨੇ ਜਦੋਂ ਡਰਾਇਆ ਤੇ ਚਿੱਠੀ, ਮੈਨੂੰ ਡਾਇਰੈਕਟਰ ਨੇ ਬੁਲਾਇਆ, ਭਗਵੰਤ ਆਹ ਤਾਂ ਪੰਗਾ ਹੋ ਗਿਆ ਯਾਰ, ਆਪਾਂ ਬੰਦ ਕਰ ਦਈਏ। ਮੈਂ ਕਿਹਾ ਬੰਦ ਕਿਉਂ ਕਰ ਦਈਏ, ਵਿਚਾਰਧਾਰਾ ਹੈ, ਗੁਰੂ ਹੋਣਾ ਕੋਈ ਮਾੜੀ ਨਹੀਂ। ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਰਵਿਦਾਸ ਦੀ ਬਾਣੀ ਦਰਜ ਹੈ, ਅਸੀਂ ਮੱਥਾ ਟੇਕਦੇ ਹਾਂ, ਉਹ ਵੀ ਸਾਡੇ ਲਈ ਗੁਰੂ ਹੈ, ਇਹਦੇ 'ਚ ਕੋਈ ਚਿੰਤਾ ਨਾ ਕਰੋ, ਆਪਾਂ ਕੱਢਾਂਗੇ। ਉਹ ਤਾਂ ਮਸਾਂ ਉਹਨੇ ਪੈਰ ਲਾਏ, ਨਹੀਂ ਤਾਂ ਇਸ ਤਰ੍ਹਾਂ ਦੀ ਇੱਕ ਜਿਹੜੀ ਲੌਬੀ ਹੈ ਉਹ ਡੀਰੇਲ ਕਰਨ ਨੂੰ ਤਿਆਰ ਬੈਠੀ ਹੈ। ਸੰਪਾਦਨ ਕਰਨ ਦੀ ਤਾਂ ਗੱਲ ਦੂਰ ਹੈ, ਤੁਸੀਂ ਕੋਈ ਪ੍ਰੋਜੈਕਟ ਤਿਆਰ ਕਰ ਲਓ, ਉਹਦੇ ਵਿੱਚ ਤੁਹਾਨੂੰ ਹਿੱਸਾ ਨਹੀਂ ਪਾਉਣਗੇ, ਉਹਨੂੰ ਤੁਹਾਡੇ ਵਿੱਚ ਉਹ ਨੁਕਸ ਕੱਢਣ ਕੇ ਤੇ ਹੋਰ ਪਾਸੇ ਨੂੰ ਤੋਰਨ ਦੀ ਕੋਸ਼ਿਸ਼ ਕਰਦੇ ਨੇ। ਮੈਂ ਵੀ ਬੜੀ ਲੰਬੇ ਸਮੇਂ ਤੋਂ ਕੇਂਦਰੀ ਸਭਾ ਦੇ ਨਾਲ ਵੀ ਰਿਹਾ ਤੇ ਜਾਗੋ ਦੇ ਜਿਹੜੇ ਵਿਸ਼ੇਸ਼ ਅੰਕ ਕੱਢੇ ਨੇ, ਬਹੁਤ ਅੰਕ ਕੱਢੇ ਨੇ, ਤੇ ਉਹਦੇ ਲਈ ਸਾਨੂੰ ਆਪਣੀ ਇੱਕ ਨਵੀਂ ਵਰਗਤਾ, ਇੱਕ ਆਪਣੀ ਇੱਕ ਅਲਾਈਨਮੈਂਟ ਕਰਨੀ ਪਈ ਹੈ ਕਿ ਉਸ ਤਰ੍ਹਾਂ ਅਸੀਂ, ਮੈਂ ਪੰਜਾਬੀ ਦੁਨੀਆ ਦੇ ਵੀ ਜਨ ਸਾਹਿਤ ਦੇ ਵੀ ਅਜਿਹੇ ਅੰਕ ਜਿਹੜੇ ਯਾਦਗਾਰੀ ਅੰਕ ਨੇ, ਉਹ ਨਾ ਅੱਜ ਤੱਕ ਵੀ ਨਹੀਂ ਨਿਕਲੇ ਤੇ ਉਹ ਵੱਡੇ ਵੱਡੇ ਅੰਕ ਨੇ, ਚਾਹੇ ਸੰਤ ਸਿੰਘ ਸੇਖੋਂ ਦਾ ਹੋਵੇ, ਚਾਹੇ ਦੀਪਕ ਜੈਤੋਈ ਦਾ ਹੋਵੇ, ਚਾਹੇ ਗੁਰਦੇਵ ਸਿੰਘ ਮਾਨ ਦਾ ਹੋਵੇ, ਉਹ ਯਾਦਗਾਰੀ ਅੰਕ ਸੀ। ਉਹਨਾਂ ਦੇ ਵਿੱਚ ਸਾਡੇ ਨਾਲ ਬਹੁਤ ਸਾਰੀਆਂ ਸਾਹਿਤ ਸਭਾਵਾਂ ਨੇ, ਆਹ ਸ਼ੌਂਕੀ ਸਾਹਿਬ ਬੈਠੇ ਨੇ, ਇਹਨਾਂ ਨੇ ਬੜਾ ਵੱਡਾ ਯੋਗਦਾਨ ਪਾਇਆ, ਸਾਡੇ ਨਾਲ ਰਲਦੇ ਰਹੇ ਨੇ, ਸਾਨੂੰ ਇਹ ਰਚਨਾਵਾਂ ਵੀ ਲਿਆ ਕੇ ਦਿੰਦੇ ਰਹੇ ਨੇ। ਹੁਣ ਸੁਖਦੇਵ ਸਿੰਘ ਔਲਖ ਨੇ ਇਹ ਕਿਤਾਬ ਐਡਿਟ ਕੀਤੀ ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ, ਇਹਨਾਂ ਨੇ ਵੀ ਬੜੀਆਂ ਜੋਖਮ ਵੀ ਝੱਲੇ ਹੋਣਗੇ। ਅਕਸਰ ਕੀ ਹੈ, ਜਿਹੜੇ ਕਾਲਜਾਂ ਯੂਨੀਵਰਸਿਟੀਆਂ ਦੇ ਜਿਹੜੇ ਟੀਚਰ ਜਾਂ ਅਧਿਆਪਕ ਨੇ, ਉਹਨਾਂ ਦਾ ਪੜ੍ਹਾਈ ਦੇ ਨਾਲ ਕੋਈ ਅੱਜ ਕੱਲ੍ਹ ਵੈਸੇ ਬਹੁਤਾ ਸੰਬੰਧ ਨਹੀਂ। ਮੈਂ ਸਾਰਿਆਂ ਬਾਰੇ ਨਹੀਂ ਕਹਿੰਦਾ, ਕੁਛ ਬੰਦਿਆਂ ਨੂੰ ਛੱਡ ਕੇ ਬਾਕੀ ਸਾਰਾ ਜਿਹੜਾ ਵਰਗ ਹੈ ਉਹ ਆਪਦੇ ਹੋਰ ਪਾਸੇ ਨੂੰ ਚੱਲ ਰਿਹਾ ਹੈਗਾ ਅੱਜ ਦੇ ਪਦਾਰਥਵਾਦੀ ਯੁੱਗ ਦੇ ਵਿੱਚ। ਜਿਵੇਂ ਪ੍ਰੋਫੈਸਰ ਅਨੂਪ ਸਿੰਘ ਵਿਰਕ ਇੱਕ ਵਾਰ ਗੱਲਾਂ ਕਰਦੇ ਸੀ, ਉਹਨਾਂ ਨੇ ਦੱਸਿਆ, ਕਹਿੰਦੇ ਮੈਂ ਪੰਜਾਬੀ ਡਿਪਾਰਟਮੈਂਟ ਦੇ ਵਿੱਚ ਗਿਆ, ਪੰਜਾਬੀ ਯੂਨੀਵਰਸਿਟੀ ਦੇ, ਜਿਹੜਾ ਕਿ ਸਭ ਤੋਂ ਮੋਸਟ ਪੋਲੀਟੀਕਲਾਈਜ਼ਡ ਡਿਪਾਰਟਮੈਂਟ ਸੀ, ਜਿਹਦੇ ਵਿੱਚੋਂ ਬੜੇ ਵੱਡੇ ਵਿਦਵਾਨ ਪੈਦਾ ਹੋਏ ਨੇ। ਕਹਿੰਦਾ ਯੂਨੀਵਰਸਿਟੀ ਦੇ ਵਿੱਚ ਕਹਿੰਦਾ ਪ੍ਰੋਫੈਸਰਾਂ ਦਾ, ਕਹਿੰਦਾ ਉਹਨਾਂ ਨੇ ਕੋਈ ਸਾਹਿਤ ਦੀ ਗੱਲ ਨਹੀਂ ਕੀਤੀ, ਕੋਈ ਭਾਸ਼ਾ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਸ਼ਰਾਬ ਦੀਆਂ ਗੱਲਾਂ ਕੀਤੀਆਂ ਜਾਂ ਕਾਰਾਂ ਦੀਆਂ ਗੱਲਾਂ ਕੀਤੀਆਂ। ਇਸ ਤਰ੍ਹਾਂ ਦਾ ਜਿਹੜਾ ਨਿਗਾਰ ਆਉਂਦਾ ਨਾ ਸਾਹਿਤ ਦੇ ਵਿੱਚ ਜਾਂ ਸਮਾਜ ਦੇ ਵਿੱਚ, ਉਹ ਸਮਾਜ ਥੱਲੇ ਨੂੰ ਜਾਂਦਾ। ਤੇ ਇਹਦੇ ਵਿੱਚੋਂ ਉੱਠਣ ਦੇ ਲਈ ਤੁਹਾਡੇ ਵਰਗੇ ਜਿਹੜੇ ਰੌਸ਼ਨ ਦਿਮਾਗ, ਚਾਨਣ ਮਨਾਰੇ ਹੈ, ਤਾਂ ਹੀ ਸਮਾਜ ਅੱਗੇ ਵੱਧ ਸਕਦਾ, ਨਹੀਂ ਤਾਂ ਸਮਾਜ ਬਿਲਕੁਲ ਨਿਵਾਣਾ ਵੱਲ ਜਾ ਰਿਹਾ ਹੈਗਾ। ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਜ ਨੇਗੇ, ਇਹ ਨਿਰੰਤਰ ਹੋਣੇ ਚਾਹੀਦੇ ਨੇਗੇ। ਸੁਖਦੇਵ ਸਿੰਘ ਔਲਖ ਹੋਣੀ ਆਪਣਾ ਕੰਮ ਕਰਦੇ ਹੋਏ ਫੇਰ ਵੀ ਇਸ ਤਰ੍ਹਾਂ ਦੀ ਲਗਨ ਦੇ ਨਾਲ ਇਹ ਕਾਰਜ ਕਰ ਰਹੇ ਨੇ। ਤੇਜਾ ਸਿੰਘ ਤਿਲਕ ਵਰਗਿਆਂ ਨੇ ਜਿੰਨੀਆਂ ਸਾਹਿਤ, ਸਾਡਾ ਵਿਰਾਸਤ, ਸਾਡੇ ਇਤਿਹਾਸ ਬਾਰੇ ਜਿੰਨੀ ਇਹਨਾਂ ਨੂੰ ਜਾਣਕਾਰੀ ਹੈ, ਬੜਾ ਲੰਬੇ ਸਮੇਂ ਤੋਂ ਕਰ ਰਹੇ ਨੇ। ਅੱਜ ਜੇਕਰ ਕਿਤਾਬ ਵੀ ਛਪਾਉਣੀ ਹੋਵੇ, ਇਹ ਵੀ ਬਹੁਤ ਵੱਡਾ ਔਖਾ ਜੋਖਮ ਦਾ ਕੰਮ ਹੁੰਦਾ, ਪੈਸਾ ਲੱਗਦਾ ਹੈ, ਆਪਣੀ ਮਿਹਨਤ ਲੱਗਦੀ ਹੈ। ਤੇ ਫਿਰ ਜੇ ਕਈ ਵਾਰ ਕਈ ਵਿਅਕਤੀਆਂ ਨੂੰ ਬੰਦਾ ਦੇਣ ਜਾਂਦਾ ਵੀ ਆਹ ਲਓ ਜੀ, ਇਹਦਾ ਕੀ ਫਾਇਦਾ ਹੋਏਗਾ, ਕਈ ਬੰਦੇ ਇਸ ਤਰ੍ਹਾਂ ਪੁੱਛਦੇ ਆ ਵੀ ਇਹਦਾ ਫਾਇਦਾ ਕੀ ਹੈਗਾ, ਉਹਨਾਂ ਦਾ ਕੋਈ ਮਤਲਬ ਨਹੀਂ। ਤੇ ਪੜ੍ਹ ਕੇ ਵਿਚਾਰ ਦੇਣੇ ਤਾਂ ਬਹੁਤ ਹੀ ਦੂਰ ਦੀ ਗੱਲ ਹੈ। ਤੇ ਇਸ ਤਰ੍ਹਾਂ ਦੇ ਜਿਹੜੇ ਸਾਹਿਤਕ ਸਮਾਗਮ ਨੇ, ਸਾਹਿਤਕ ਰਚਨਾਵਾਂ ਦੇ ਉੱਪਰ ਪਠਨ ਪਾਠਨ ਹੁੰਦਾ ਹੈ, ਸੰਵਾਦ ਰਚਾਇਆ ਜਾਂਦਾ ਹੈ, ਇਹ ਬਹੁਤ ਸ਼ਲਾਘਾਯੋਗ ਕਾਰਜ ਹੈ। ਕੇਂਦਰੀ ਪੰਜਾਬੀ ਲੇਖ ਸਭਾ ਸੇਖੋਂ ਨਿਰੰਤਰ ਯੋਗਦਾਨ ਪਾ ਰਹੀ ਹੈ। ਡਾਕਟਰ ਤੇਜਵੰਤ ਮਾਨ ਵਰਗੇ ਬੰਦੇ ਜਿਹੜੇ ਕਿ ਲਗਾਤਾਰ ਇੱਕ ਲਹਿਰ ਚਲਾਉਣ ਦੇ ਲਈ ਆਪਣੇ ਰਿਸ਼ਤਿਆਂ ਦੇ ਵਿੱਚ ਵੀ ਮਤਲਬ ਭੁੱਲ ਜਾਂਦੇ ਸੀ, ਆਪਣੇ ਜ਼ਿੰਮੇਵਾਰੀਆਂ ਨੂੰ ਵੀ ਭੁੱਲ ਜਾਂਦੇ ਸੀ। ਇਵੇਂ ਜਿਵੇਂ ਹੁਣ ਤੁਸੀਂ ਦੱਸਿਆ ਕਿ ਸੁਖਦੇਵ ਸਿੰਘ ਬੜੀ ਬਿਲਕੁਲ ਹੀ ਉਦਾਸੀਨ ਹੋ ਗਏ ਸੀ ਆਖਰੀ ਮੂਮੈਂਟ ਦੇ ਵਿੱਚ। ਜਿਹੜੇ ਬੰਦੇ ਨੇ ਗੌਰਮੈਂਟ ਟੀਚਰ ਯੂਨੀਅਨ ਨੂੰ ਐਡੀ ਵੱਡੀ ਦੇਣ ਦਿੱਤੀ ਹੋਵੇ, ਐਡਾ ਵੱਡਾ ਕਾਰਜ ਕੀਤਾ ਹੋਵੇ, ਤੇ ਉਹਨੂੰ ਸਾਰਿਆਂ ਨੇ ਬਿਲਕੁਲ ਭੁਲਾ ਦਿੱਤਾ। ਬੰਦਾ ਸਿਰਫ ਜਾ ਕੇ ਪਿੰਡ ਦੀ ਸੱਥ ਦੇ ਵਿੱਚ ਤਾਸ਼ ਖੇਡ ਰਿਹਾ ਹੈਗਾ। ਇਹ ਵੀ ਇੱਕ ਉਹਨਾਂ ਵਰਗਾਂ ਦੀ ਇੱਕ ਸਾਜ਼ਿਸ਼ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਜ਼ਮੀਨੀ ਹਕੀਕਤਾਂ ਨਾਲ ਜੁੜੇ ਹੋਏ, ਜ਼ਮੀਨ ਨਾਲ ਜੁੜੇ ਹੋਏ ਲੀਡਰ ਨੇ, ਉਹਨਾਂ ਨੂੰ ਬਿਲਕੁਲ ਇਸ ਤਰ੍ਹਾਂ ਦੀ ਨਿਰਾਸ਼ਤਾ ਵਿੱਚ ਧੱਕ ਦਿੱਤਾ ਜਾਵੇ। ਹੁਣ ਹੋਰ ਵੀ ਹੈ ਕਈ ਬੰਦਿਆਂ ਦਾ ਇਸ ਤਰ੍ਹਾਂ ਦੇ ਵੀ ਦੇਖੇ ਨੇ ਮੈਂ ਤਾਂ ਯੂਨੀਵਰਸਿਟੀਆਂ ਦੇ ਵਿੱਚ ਵੀ, ਕਾਲਜਾਂ 'ਚ ਵੀ, ਇੱਕ ਇੱਕ ਕਿਤਾਬ ਲਿਖ ਕੇ ਉਹਦੇ ਉੱਪਰ ਪ੍ਰੋਫੈਸਰ ਦੀ ਡਿਗਰੀ ਵੀ ਲੈ ਲਈ ਹੈ, ਨੌਕਰੀਆਂ ਵੀ ਕਰ ਲਈਆਂ, ਕਮਾਈਆਂ ਵੀ ਕਰ ਲਈਆਂ, ਉਸੇ ਦੇ ਉੱਪਰ ਵੱਡੇ ਵੱਡੇ ਇਨਾਮ ਵੀ ਲੈ ਲਏ। ਘੱਟੋ ਘੱਟ ਉਹੀ ਇੱਕੋ ਹੀ ਕਿਤਾਬ ਆ, ਵੱਧ ਨਹੀਂ ਉਹਨਾਂ ਨੇ ਲਿਖੇ। ਤੁਹਾਨੂੰ ਸਭ ਨੂੰ ਪਤਾ ਹੋਊਗਾ, ਕੁਛ ਜਿਹੜੇ ਬੰਦੇ ਸੰਜੀਦਾ ਨੇ ਉਹ ਜਾਣਦੇ ਹੋਣਗੇ। ਬਾਕੀ ਇਸ ਤਰ੍ਹਾਂ ਦੇ ਨੇ ਇੱਥੇ ਸਾਡੇ ਸਾਹਿਤ ਦੇ ਵਿੱਚ ਲਗਾਤਾਰ ਲਿਖੀ ਜਾਂਦੇ ਨੇ, ਉਹਨਾਂ ਦਾ ਕੋਈ ਨੋਟਿਸ ਨਹੀਂ। ਅਖਬਾਰਾਂ ਵੀ ਉਸ ਤਰ੍ਹਾਂ, ਮੀਡੀਆ ਵੀ ਉਸ ਤਰ੍ਹਾਂ ਚੱਲ ਪਿਆ ਤੇ ਉਹਨੂੰ ਇੱਕ ਸਾਈਡ ਤੇ ਧੱਕ ਰਹੇ ਨੇ ਕਿ ਇੱਕ ਸਾਜ਼ਿਸ਼ ਦੇ ਨਾਲ ਇਸ ਤਰ੍ਹਾਂ ਦੇ ਸਾਹਿਤ ਨੂੰ, ਸਾਹਿਤਕਾਰੀ ਨੂੰ ਧੱਕਿਆ ਜਾ ਰਿਹਾ। ਇਹਦੇ ਬਾਰੇ ਸਾਨੂੰ ਸੁਚੇਤ ਹੋਣ ਦੀ ਜ਼ਰੂਰਤ ਹੈ ਤੇ ਆਪਣੀ ਆਵਾਜ਼ ਬੁਲੰਦ ਕਰਨ ਦੀ ਜ਼ਰੂਰਤ ਹੈ, ਤਾਂ ਹੀ ਇਹ ਸਰਕਾਰਾਂ ਜਾਂ ਜਿਹੜਾ ਸਿਸਟਮ ਹੈ ਇਹਨੂੰ ਆਪਾਂ ਬਚਾ ਸਕਦੇ ਹਾਂ, ਕਿਉਂਕਿ ਨਹੀਂ ਸਿਸਟਮ ਦੇ ਵਿੱਚ ਇੰਨਾ ਨਿਘਾਰ ਆ ਰਿਹਾ ਕਿ ਮਤਲਬ ਇਹ ਨਹੀਂ ਹੈ ਵੀ ਕਿ ਕਿਸ ਤਰ੍ਹਾਂ ਦੇ ਕਿਸ ਪਾਸੇ ਨੂੰ ਜਾਊਗਾ, ਤੇ ਇਹਦੇ ਨਾਲ ਨਿਰਾਸ਼ਤਾ ਵੀ ਫੈਲ ਰਹੀ ਹੈ। ਇਹਦੇ ਨਿਰਾਸ਼ਤਾ ਚੋਂ ਕੱਢਣ ਦੇ ਲਈ ਸਾਨੂੰ ਇਕੱਠੇ ਹੋ ਕੇ, ਇਕਜੁੱਟ ਹੋ ਕੇ ਇਸ ਤਰ੍ਹਾਂ ਦੀ ਆਪਾਂ ਨੂੰ ਹੰਭਲਾ ਮਾਰਨ ਦੀ ਜ਼ਰੂਰਤ ਹੈ। ਇਹਦੇ ਲਈ ਮੈਂ ਫੇਰ ਸੁਖਦੇਵ ਔਲਖ ਜੀ ਨੂੰ, ਰਜਿੰਦਰ ਰਿਸ਼ੀ ਜੀ ਨੂੰ ਤੇ ਸਾਰੇ ਪ੍ਰਬੰਧਕਾਂ ਨੂੰ, ਸਾਹਿਤ ਸਭਾ ਸ਼ੇਰਪੁਰ ਦਿਆਂ ਨੂੰ ਤੇ ਸਾਰੇ ਦੋਸਤਾਂ ਨੂੰ ਮੁਬਾਰਕਬਾਦ ਦਿੰਦਾ ਤੇ ਆਪ ਦਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ।